ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰਾ ਪਿੰਡ ਹਰੀਹਰ ਝੋਕ। ਹਰੀਹਰ ਝੋਕ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਹਰਜੀਤ ਬਾਈ ਦਾ ਨਾਮ ਅਤੇ ਵਪਾਰ ਦਾ ਬਾਈ ਦਾ ਕੰਮ ਆ। ਅੱਜ ਬਾਈ ਦੇ ਕੋਲੇ ਇਸ ਟਾਈਮ ਤਿੰਨ ਜਾਨਵਰ ਅਵੇਲੇਬਲ ਆ ਮਿੱਤਰੋ, ਦੋ ਨੀਲੀ ਰਾਵੀ ਦੇ ਤੇ ਇੱਕ ਮਿੱਤਰੋ ਗ੍ਰੇਡਡ। ਨੀਲੀ ਰਾਵੀ ਦੀ ਇੱਕ ਝੋਟੀ ਵਿਖਾਉਣੀ ਹੈ, ਜਿਹੜਾ ਤੁਸੀਂ ਸਿੰਗ ਲੱਭਦੇ ਹੁੰਦੇ ਨਾ, ਕੁੰਡੇ ਸਿੰਗਾਂ ਵਾਲੀ, ਨਿੱਕੇ ਨਿੱਕੇ ਸਿੰਗਾਂ ਵਾਲੀ, ਬਾਡੀ ਬਣਤਰ ਵਾਲੀ, ਅੰਗਾ ਪੈਰਾਂ ਵਾਲੀ, ਉਹ ਝੋਟੀ ਲੈ ਕੇ ਆਇਆ। ਬਣੀ ਹੈ ਕਿ ਨਹੀਂ ਬਣੀ ਉਹ ਪੁੱਛਦੇ ਆ ਹਰਜੀਤ ਤੋਂ। ਹਰਜੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਦਸ ਦਿਨ ਹੋ ਗਏ। ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰੇ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ।
ਕਿਰਪਾ ਜੀ, ਚੜ੍ਹਦੀ ਕਲਾ।
ਅੱਛਾ, ਕੱਟੀ ਵੇਖੀ ਤੇ ਕੱਟਾ ਰਹਿ ਗਿਆ, ਉਹ ਵੇਲਾ ਸਾਈਡ ਤੇ
ਹਾਂ, ਕੱਟਾ ਰਹਿ ਗਿਆ ਜੀ। ਕੱਟਾ ਆਪਾਂ ਹੁਣ ਵੇਚਣਾ ਵੀ ਨਹੀਂ, ਹੁਣ ਇੱਕ ਬਣਾਵਾਂਗੇ ਸਾਹਣ ਇਹਨੂੰ ਇੱਕ।
ਮੇਲੇ ਦੇ ਜਾਣਾ ਹੈ।
ਹਾਂ, ਕਟਿੰਗ ਤਾਂ ਹੀ ਕਰਾਤੀ ਆ, ਜਦੋਂ ਆਪਾਂ ਨੂੰ ਪੈਸੇ ਘੱਟ ਲੱਗੇ ਫਿਰ ਆਪਾਂ ਜ਼ਰੂਰੀ ਵੇਚਣਾ।
ਪੈਸੇ ਇਮਾਨਦਾਰੀ ਨਾਲ ਦੱਸੀ।
ਬਾਈ ਸੱਤਰ ਹਜ਼ਾਰ ਰੁਪਈਆ ਤੇਰੇ ਤੈਨੂੰ ਪਤਾ ਨਾ ਖਾ ਗਿਆ ਤੇ ਸੱਤਰ ਹਜ਼ਾਰ ਰੁਪਈਆ ਮੈਨੂੰ ਕੋਈ ਬੰਦਾ ਲਾਉਂਦਾ ਸੀ ਤੇ ਫਾਇਦਾ ਕੀ, ਫਿਰ ਆਪਾਂ ਬਣਾ ਲੈਨੇ ਵੱਡਾ ਇਹਨੂੰ ਕਰ ਲੈਨੇ।
ਹਾਂ ਹੂੰ ਹੂੰ ਇਹ ਗੱਲ ਹੈਗੀ ਬਈ, ਇਹਨੇ ਜਿਹੜੇ ਗਾਵਾਂ ਗੂਵਾਂ ਜੰਨੀਆਂ ਆਉਂਦੀ, ਦੁੱਧ ਤਾਂ ਪਿਆਈ ਗਿਆ ਇਹ ਜਿਸ ਹਿਸਾਬ ਲਾਈਏ।
ਬਾਈ ਚੌਵੀ ਪੱਚੀ ਕਿਲੋ ਦੁੱਧ ਪਿਆਉਂਦਾ ਰਿਹਾ ਇਹਨੂੰ ਮੈਂ, ਇਸ ਕੱਟੇ ਨੂੰ ਪਿਆਇਆ ਤਿੰਨ ਮਹੀਨੇ ਤੇ ਯਾਰ ਤਿੰਨਾਂ ਮਹੀਨਿਆਂ 'ਚ ਤੇ ਨਾਲ ਇਹਨੂੰ ਮੈਂ ਉਹ ਬੜਾ ਕਾਪ ਸਾਰਾ ਕੁਝ ਦਿੱਤਾ।
ਹੂੰ ਹੂੰ
ਠੀਕ ਆ, ਮੈਂ ਹਿਸਾਬ ਕੀਤਾ ਪੈਂਹਠ ਤੋਂ ਸੱਤਰ ਹਜ਼ਾਰ ਖਾ ਗਿਆ ਤੇ ਸੱਤਰ ਹਜ਼ਾਰ ਰੁਪਈਆ ਲੱਗਾ, ਫਿਰ ਕੱਟੇ ਵੇਚਣ ਦਾ ਆਪਾਂ ਨੂੰ ਕੀ ਫਾਇਦਾ?
ਪੂਰੇ ਪੂਰੇ ਵੀ ਨਹੀਂ ਹੁੰਦੇ ਸੀਗੇ।
ਹਾਂ, ਪੂਰੇ ਵੀ ਨਹੀਂ ਹੁੰਦੇ।
ਸੱਤਰ ਹਜ਼ਾਰ ਰੁਪਈਏ ਦੀ ਤਾਂ ਮਿੰਨਤਾਂ ਕਰਦੇ ਜੰਮੂ ਦੇ ਬੰਦੇ ਸੀ ਨਾ, ਆ ਦੋ ਆਗਰੇ ਦੇ ਇੰਨੇ ਹੀ ਲਾਏ ਦੋਵਾਂ ਦਿਨਾਂ ਘਰ ਨਾ ਇਹ।
ਹਾਂ ਹਾਂ, ਦੋ ਤਿੰਨਾਂ ਕਰਾਣੇ। ਪਹਿਲਾਂ ਮੈਨੂੰ ਪੈਸੇ ਜ਼ਿਆਦੇ ਲੱਗਦੇ ਸੀ ਜਦੋਂ ਆਪਾਂ ਸ਼ੌਂਕ ਨਾਲ ਸਾਂਭਦੇ ਪਏ।
ਹੂੰ ਇਹ ਪਹਿਲਾਂ ਇਹਨੂੰ ਲੱਖ ਰੁਪਈਏ ਦੀ ਕਹਿੰਦੇ, ਲੱਖ ਤੋਂ ਬਾਹਰ ਹੀ ਵੇਚਣ ਨੂੰ ਫਿਰਦਾ ਹਨਾ ਬਈ।
ਹਾਂ, ਆਪਾਂ ਵੇਚਣਾ ਵੀ ਬਾਹਰ ਹੀ ਆ, ਜੇ ਹੁਣ ਵੇਚ ਗਿਆ ਨਹੀਂ ਤਾਂ ਲੋੜ ਹੀ ਨਹੀਂ ਆਪਾਂ ਨੂੰ।
ਹੂੰ ਬਸ ਚੀਜ਼ ਆ ਫਿਰ ਅਸਕਰ ਸਾਂਭੀ ਆ, ਰੂਹ ਬੜੀ ਖੁਸ਼ ਕਰਦਾ। ਅੱਛਾ, ਆਹ ਕੱਟਾ ਜਾਂ ਟੇਢੀ ਤੇ ਕੱਟ ਵਾਲਾ ਬਾਈ, ਇਹਦੇ ਬਾਰੇ ਦੱਸੀ ਬਾਈ।
ਹਾਂਜੀ ਵੀਰੇ, ਇਹ ਯਾਰ ਆਪਾਂ ਲੈ ਕੇ ਆਏ ਆ ਅੱਗੋਂ ਤੇ ਕੀ ਹੁੰਦਾ ਨਾ ਉਹ ਇਹ ਕੁਆਲਿਟੀ ਤਾਂ ਚੰਗੀ ਆ ਕੱਟੇ ਦੀ, ਅੱਖ ਉੱਖ ਬਹੁਤ ਚੰਗੀ ਆ, ਲਾਲੀ ਚ ਅੱਖ ਆ, ਟੇਢਾ ਕੱਟ ਆ।
ਹੂੰ ਹੂੰ ਕੱਟਾ ਬਣ ਜੂ ਐ ਜਿਵੇਂ ਤੂੰ ਆਰਾਮ ਨਾਲ
ਹਾਂਜੀ, ਇਹ ਸਾਂਭਣ ਵਾਲਾ ਯਾਰ ਬਾਈ, ਬਾਕੀ ਆਪਣੇ ਕੋਲ ਰਹਿ ਗਿਆ ਸਮਝਣਾ।
ਸਾਂਭ ਦਾ ਹੀ ਮੁੱਲ ਆ ਹਨਾ, ਪੈਸੇ ਵੀ ਸਾਂਭਣ ਵਾਲੀ ਮਿਲਦੇ ਆ, ਸਾਂਭ ਦਾ ਹੀ ਮੁੱਲ ਤਾਂ ਸਹੀ ਗੱਲ ਆ ਬਾਈ।
ਹਾਂ ਵੀਰ, ਸਾਂਭ ਨਾਲ। ਹੂੰ,
ਹੁਣ ਬੱਚੇ ਬੁੱਚੇ ਤਿਆਰ ਕਰੋ ਆ ਐ ਪਾਲੇ ਹੁਣ।
ਹੁਣ ਆਹ ਕੱਟਾ ਇਹਨੂੰ ਰੀਹ ਨਾਲ ਖੁਰਾਕ ਪਾਈ ਹੋਵੇ, ਸਾਂਭਿਆ ਹੋਵੇ ਤੇ ਇਹੀ ਬਾਈ ਕਿਸੇ ਦਿਨ ਨੂੰ ਪੈਸੇ ਵਟਾਉਣ ਵਾਲਾ।
ਹਾਂ ਪੈਸੇ ਉਠਾਉਣ ਅੱਜ ਜੇ ਸੱਤਰ ਹਜ਼ਾਰ ਬੱਚੇ ਦਾ ਲੱਗਦਾ ਤੇ ਕੋਈ ਚੀਜ਼ ਦਾ ਲੱਗਦਾ।
ਹਾਂਜੀ,
ਕੱਟੇ ਦਾ ਕੱਟਾ ਤਾਂ ਪੈਂਤੀ ਸੌ ਦਾ ਵੀ ਮਿਲ ਜਾਂਦਾ ਤੇ ਕੱਟਾ ਪੈਂਤੀ ਹਜ਼ਾਰ ਦਾ ਵੀ ਮਿਲ ਜਾਂਦਾ ਤੇ ਕੱਟਾ ਸੱਤਰ ਦਾ ਵੀ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਕੱਟੇ ਕੱਟੇ ਦਾ ਮੁੱਲ ਆ ਹਨਾ ਵੀਰੇ।
ਹੂੰ,
ਅੱਛਾ, ਇਹ ਕੱਟੇ ਦੀ ਉਮਰ ਕਿੰਨੀ ਆ ਬਈ?
ਇਹ ਬਾਈ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦਾ।
ਹੂੰ ਸਾਫ ਸੁਥਰਾ ਬਹੁਤ ਆ ਹਨਾ,
ਠੀਕ ਹੈ ਜੀ। ਤੇ ਹਾਂ, ਸਾਫ ਚੰਗਾ ਸਾਰਾ, ਅੰਗ ਉਂਗ ਬਹੁਤ ਸੋਹਣੇ ਆ।
ਵਾਲ ਕਟਕਾ ਕੇ ਲਿੱਸਾ ਜਿਹਾ ਕਰਤਾ ਤੂੰ ਐਂ ਲੱਗਦਾ
ਤੋ ਆਪਾਂ ਕਿਹੜਾ ਚੱਲ ਯਾਰ ਜੇ ਵੇਖ ਗਿਆ ਵੇਖ ਗਿਆ, ਇਹਦਾ ਮੁੱਲ ਆ ਬਾਈ ਹਜ਼ਾਰ ਰੁਪਈਆ ਬਾਈ।
ਵਿਕ ਜਾਣਾ। ਇਹ ਤੇ ਧਾਰੀ ਧੂਰੀ ਬਹੁਤ ਚੰਗੀ ਹੈ, ਕੱਟੇ ਦੇ ਅੰਗ ਬਹੁਤ ਚੰਗੇ ਲੱਗਿਆ ਸਮਝ।
ਹੂੰ, ਹਾਂਜੀ,
ਦੇਣਾ ਕਿੰਨੇ ਦਾ ਹਰਜੀਤ ਬਈ?
ਇਹ ਆਪਾਂ ਇੱਕੀ ਹਜ਼ਾਰ ਦਾ ਦੇਣਾ, ਮਾਣ ਤਾਣ ਕਰ ਦਿਆਂਗੇ ਜਦੋਂ ਕੋਈ ਫੋਨ ਲਾਊਗਾ ਬੰਦਾ।
ਮਾਣ ਤਾਣ ਮੈਂ ਜਦੋਂ ਕੋਈ ਚੱਕ ਕੇ ਫੋਨ ਕਰੂਗਾ, ਹਲੋ ਹਾਂ ਹਰਜੀਤ ਬਾਈ ਕੱਟਾ ਹੈਗਾ ਹੈਗਾ ਵੀਰੇ, ਕਿੰਨੇ ਦਾ ਦੇਣਾ ਬਾਈ?
ਹਾਂ ਹਾਂਜੀ
ਤੇ ਫਿਰ ਚਲੋ ਫਿਰ ਹੋ ਜੂ ਹੱਲ ਹਨਾ ਬਈ, ਐਂ ਗੱਲ ਕਰੂਗਾ।
ਹਾਂਜੀ ਹਾਂਜੀ।
ਤੇ ਜਦੋਂ ਮੰਨ ਲਾ ਗੱਲ ਗੱਲ ਤੇ ਤਰੀਕਾ।
ਹੂੰ,
ਅੱਛਾ, ਇਹ ਜਿਹੜਾ ਤੋਰਨਾ ਤਾਂ ਰਹਿੰਦੇ ਤੂੰ ਆਹ ਝੋਟੀ ਬਾਰੇ ਦੱਸ ਹੀ ਰਹਿੰਦੇ ਤੇ ਅੱਖਾਂ ਮੇਰੀ ਵਾਲੀ
ਇਹ ਵੀਰੇ ਝੋਟੀ ਆਪਾਂ ਕੱਲ੍ਹ ਹੀ ਲੈ ਕੇ ਆਏ ਆ। ਉਹ ਨਹੀਂ, ਇਹ ਤੇ ਬਾਰਡਰ ਵਾਲੀ ਝੋਟੀ ਇਹ ਯਾਰ, ਇਹ ਇੱਧਰ ਨੀਲੀ ਆ, ਇਹਦੇ ਕੀ ਹੁੰਦਾ ਨਾ, ਇੱਧਰੋਂ ਦਰਿਆਓਂ ਦਰਿਆ ਹਾਂ ਹਾਂ ਇੱਧਰ ਦੀ ਆ, ਉਵੇਂ ਤਾਂ ਉਹ ਬਈ।
ਬਾਰਡਰ ਤੋਂ ਆ ਕੇ ਕਿਹੜੀ ਹੋਰ ਕਿਹੜੀ ਲੈ ਨਹੀਂ ਤੇਰੇ ਪਿੰਡ ਵਾਲੇ ਪਾਸੇ ਦੀ ਆ ਤੇਰੇ ਇੱਧਰ।
ਹਾਂ ਹਾਂ, ਮੈਂ ਕਿਤੇ ਉਹ ਗੰਦੇ ਇਲਾਕੇ ਦਾ ਨਾਂ ਲਈ ਜਾਂਦਾ।
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਇਹ ਬਾਈ ਕੱਟੀ ਦੀ ਡੇਢ ਸਾਲ ਉਮਰ ਦੱਸੀ ਉਹਨਾਂ ਨੇ, ਠੀਕ ਆ।
ਹੂੰ ਹੂੰ
ਅੱਜ ਦਸ ਗਿਆਰਾਂ ਦਿਨ ਹੋ ਗਏ ਆ ਟੀਕਾ ਭਰਾਏ ਨੂੰ, ਠੀਕ ਆ।
ਹੂੰ ਹੂੰ
ਆਪਾਂ ਕੱਲ ਹੀ ਲਿਆਂਦੀ ਆ ਤੇ ਉਦੋਂ ਹੀ ਤੈਨੂੰ ਫੋਨ ਲਾਤਾ, ਆਪਾਂ ਵੀਡੀਓ ਪਾ ਦਈਏ। ਮੈਂ ਕਿਹਾ
ਹੂੰ ਹੂੰ ਅੱਛਾ, ਇਹ ਝੋਟੀ ਮੰਨ ਲਾ ਤੇਰੇ ਇਲਾਕੇ ਦੀ ਇੱਧਰ ਦੀ ਆ ਹਨਾ?
ਹਾਂਜੀ, ਇੱਧਰ ਦੀ, ਇੱਧਰ ਦੀ।
ਤੇਰੇ ਇੱਧਰ ਮਈਆਂ ਚੰਗੀਆਂ ਨੀਲੀ ਦੀਆਂ ਯਾਰ।
ਹਾਂ, ਨੀਲੀ ਦੀਆਂ ਤੋਂ
ਮਈਆਂ ਤਾਂ ਉੱਧਰ ਵੀ ਬਾਰਡਰ ਤੇ ਵੀ ਚੰਗੀਆਂ, ਪਰ ਹਰਜੀਤ ਬਈ ਅੱਡੋ ਅੱਡੀ ਕੁਆਲਿਟੀ ਦਾ ਫਰਕ।
ਕੁਆਲਿਟੀ ਹੁੰਦੀ, ਇਹਦਾ ਥਣ ਵੇ ਕਿੱਡਾ ਸੋਹਣਾ, ਕੁਆਲਿਟੀ ਵੇ ਕੱਟੀ ਦੀ ਕਿੱਡੀ ਚੰਗੀ ਯਾਰ।
ਹੂੰ
ਬਾਕੀ ਗਾਂ ਤਾਂ ਕਰਮ ਹੁੰਦੇ ਆ ਬੰਦੇ ਦੇ। ਥਣ ਵੇ ਤੂੰ ਕੱਟੀ ਨੂੰ ਲੱਗਿਆ ਤੇ ਇਧਰ ਇਧਰ ਠੰਡੀ ਕਿੱਡੀ ਵੇ, ਠੰਡੀ ਕਿੱਡੀ ਆ।
ਨਹੀਂ ਠੀਕ ਆ ਬਈ, ਸਹੀ ਗੱਲ ਆ। ਝੋਨਾ ਮੱਝ ਬਣ ਗਈ।
ਨਸਲ ਆਪੇ ਐਵੇਂ ਤਾਂ ਨਹੀਂ ਲੋਕ ਨੀਲੀ ਦੀ ਰੱਖਦੇ ਯਾਰ, ਠੰਡੀ ਨਿਕਲਦੀ ਨਾ ਇਹੋ ਜਿਹਾ ਬੱਚਾ। ਇੱਧਰ ਵੇਖ ਲੈ, ਲੈ ਜਿਵੇਂ ਮਰਜ਼ੀ ਥਣ ਖਿੱਚੀ ਜਾ, ਜਿਵੇਂ ਮਰਜ਼ੀ ਥਣ ਖਿੱਚੀ ਜਾ, ਜੋ ਮਰਜ਼ੀ।
ਸਿੰਘ ਵਿਖਾਈ, ਮੂੰਹ ਐਨ ਕਰੀ ਮਾੜਾ ਜਿਹਾ, ਮੂੰਹ ਵੇਖ ਕਿੰਨਾ ਸੋਹਣਾ ਸੁਨੱਖਾ ਜਿਹਾ। ਹੂੰ ਦੇਖੋ, ਸਿੱਧਾ ਹੋ ਕੇ ਖੜੀ ਸੀ ਝੋਟੀ ਕੋਲੇ ਬੜਾ ਪਿੱਛੇ ਹੋ ਕੇ।
ਸਿੰਘ ਸੁੰਗ ਕਿਸੇ ਗੱਲੋਂ ਨਹੀਂ ਯਾਰ ਕੁਛ।
ਹੁਣ ਇੱਕ ਨਾ ਤੁਸੀਂ ਗੌਰ ਕਰਿਆ ਜੀ, ਮੂੰਹ ਇਹਦੇ ਬਾਰੇ ਵੀ ਨਿਗਾਹ ਮਾਰੋ ਤੇ ਇਹਦੇ ਬਾਰੇ ਮਿਲਦਾ ਨਾ ਤਾਂ ਥੋੜਾ ਉਨੀ ਇੱਕ ਫਰਕ ਹੀ।
ਤੇ ਆ ਆ ਇੱਕ ਆ ਕੱਟੀ, ਇਹ ਵੀ ਕਹਿੰਦਾ ਉਹਦਾ ਉਹਦਾ ਮੁੱਲ ਛਿਆਲੀ ਹਜ਼ਾਰ ਰੁਪਈਆ ਜੀ।
ਹੂੰ ਇਹ ਇਹਦਾ ਰੇਟ ਦੱਸ ਪਹਿਲਾਂ, ਦੇਣੀ ਕਿੰਨੇ ਦੀ ਹਰਜੀਤ?
ਪੰਤਾਲੀ ਹਜ਼ਾਰ ਦੀ ਆਪਾਂ ਕੱਟੀ ਦਿਆਂਗੇ, ਪੰਤਾਲੀ ਦੀ ਦਿਆਂਗੇ ਬਸ।
ਹਾਂ, ਮਾਨ ਤਾਨ ਕਿੰਨਾ ਕੁ ਕਰਦੇ ਆ?
ਬਾ ਮਾਨਤਾ ਨਹੀਂ ਇਹਦੇ, ਛੋੜ ਹੀ ਹੋਣੀ ਆ। ਬਾਕੀ ਜੇ ਦੰਦੋਂ ਤਾਂ ਅਜੇ ਦੰਦ ਇੱਕ ਭੰਨਿਆ ਉਹ ਯਾਰ।
ਦੰਦੋਂ ਕਿਵੇਂ ਆ ਹਰਜੀਤ ਵੀਰੇ? ਦੰਦ ਵਿਖਾ, ਵਿਖਾਈ ਨਾ ਮਾੜਾ ਕਲੀਅਰ ਕਰ ਦੇ ਕਿ ਨਹੀਂ ਵੀਰੇ ਹਰਜੀਤ ਭਾਈ? ਪਤਾ ਗੱਲ ਕੀ, ਦੂਰੋਂ ਕਿਸੇ ਨੇ ਆਨਲਾਈਨ ਲੈਣੀ ਆ, ਤੂੰ ਪੈਸੇ ਪਾਉਣੇ ਸੌਖੇ ਹੋਏ।
ਹੂੰ ਆ ਆ ਵੇ ਤੋੜਿਆ ਦੰਦ ਆ ਓਏ,
ਦਿਸਿਆ ਨਹੀਂ।
ਦਿਖਾਤਾ ਹੈ ਤੈਨੂੰ, ਹੁਣ ਕਿਵੇਂ ਵਿਖਾਈਏ। ਤੇ ਇੱਕ ਆ ਹੀ ਕੱਟੀ।
ਅੱਛਾ, ਬਲੂੰਗੜਾ ਇਹ ਕਿੰਨੇ ਦਾ?
ਹਾਂ, ਇਹਦਾ ਮੁੱਲ ਬਾਰਾਂ ਹਜ਼ਾਰ ਰੁਪਈਆ ਜੀ।
ਸ਼ੁਕਰ ਆ ਕਰੇ ਮੈਂ ਤਾਂ ਕਰੇ ਇਹਨੇ ਨਾਲ ਵੀ ਮੰਗ ਲਈ ਹੈ।
ਨਹੀਂ ਨਹੀਂ,
ਅੱਛਾ, ਇਹ ਇਹ ਇਹਦਾ ਬਾਰਾਂ ਹਜ਼ਾਰ।
ਥਾਨ ਥੁਣ ਬਹੁਤ ਚੰਗਾ ਇਹਦਾ ਵੀ ਹਨਾ।
ਕੱਟੀ ਚੰਗੀ ਆ।
ਹਾਂ, ਬਸ ਸਾਂਭਣ ਵਾਲੀ ਯਾਰ ਆਈ ਹੋ ਜੇ ਘਰੋਂ ਆਪਾਂ ਲਈ ਆ, ਜਮਾਂ ਮਾੜੇ ਘਰੋਂ।
ਹੂੰ ਵੀ ਮੰਨ ਲਾ ਤਿੰਨ ਤੋਂ ਮੈਂ ਇੱਕ ਗੱਲ ਹਰਜੀਤ ਤੇਰੀ ਮੰਨਦਾ ਯਾਰ, ਤੂੰ ਮੰਨ ਲਾ ਮਿਹਨਤ ਬੱਚੇ ਪੁੱਚਿਆਂ ਤੇ ਵਧੀਆ ਕਰ ਲੈਂਦਾ, ਦੁੱਧ ਦਾ ਪਿਆ ਦਿੰਦਾ ਹਨਾ, ਖਵਾਏ ਨਾਲ ਹੀ ਕੁਝ ਹਨਾ।
ਆਪਣੇ ਕੋਲੇ ਤਾਂ ਦਾਦਰ ਰਹਿ ਗਈ ਸੁਰਤ ਚ ਆਜੂ। ਆਪਾਂ ਬਈ ਬੱਚੇ ਸਾਰਾ ਕੁਝ ਖਵਾਏ ਨਾਲ ਹੀ ਆ ਬਈ।
ਹੂੰ
ਹੁਣ ਉਹ ਤਿੰਨਾਂ ਮਹੀਨਿਆਂ ਦਾ ਕੋਲੇ ਉਹ ਬੱਚਾ ਤੇ ਤਿੰਨਾਂ ਮਹੀਨਿਆਂ ਦਾ ਕੋਲੇ ਆਪਣੇ ਘਰੇ ਸਾਂਭਿਆ।
ਉਹ ਕੱਟੀ ਵੇਖੀ ਸੀ ਬਈ ਕਾਲੀ ਜਿਹੜੀ?
ਕਾਲੀ ਕੱਟੀ, ਹਾਂ ਬਈ, ਪੈਂਤੀ ਦੀ ਵੇਗੀ। ਪੈਂਤੀ ਆਪਾਂ ਤੈਨੂੰ ਪਿਛਲੇ ਮੰਗਿਆ ਸੀ, ਪਰਸੋਂ ਬਣਾਈ ਆਪਾਂ ਵੀਡੀਓ ਖਣੀ।
ਹੂੰ
ਪੈਂਤੀ ਮੰਗਿਆ, ਛੱਤੀ ਮੁੱਲ ਕਰਕੇ ਪੈਂਤੀ ਦੀ ਕਹੀ, ਪੈਂਤੀ ਦੀ ਆਪਾਂ ਪੈਂਤੀ ਵਾਲੇ ਵੀ ਨਫਾ ਲਾਉਂਦੇ ਸੀ।
ਲਾਉਂਦੇ।
ਉਹ ਆਂਦੇ ਸੀ ਵੀ ਬਾਈ ਜੇ ਵੇਚਣ ਵਾਲੇ ਲੱਗੇ, ਪਰ ਵੀਰ ਘਰੇ ਰੱਖਣ ਵਾਲਾ ਲੁਧਿਆਣੇ ਤੋਂ ਗਾਂਹ ਗਈ ਹੈ ਖੰਨੇ ਕੋਲੇ।
ਅੱਛਾ, ਤੇ ਨਾਲੇ ਕਿਰਾਇਆ ਪਿਆ।
ਹੂੰ ਪੰਜ ਹਜ਼ਾਰ ਕਿਰਾਇਆ ਭਰਿਆ ਅਗਲਿਆਂ ਨੇ ਵੇਲਾ ਤੇ ਚੀਜ਼ ਦਾ ਮੁੱਲ ਉਹ ਕੱਟੀ ਜੀ, ਕੱਟੇ ਜਿੱਡੀ ਸੀ ਨਿੱਕੀ ਜੀ।
ਹੂੰ ਹੂੰ ਕੱਟੇ ਜਿੱਡੀ ਆ, ਕੱਟੇ ਤੋਂ ਤਾਂ ਵੱਡੀ ਸੀ ਪੂਰਾ।
ਹਾਂ, ਨਹੀਂ ਨਹੀਂ, ਓਡੀ ਸੀ, ਕੱਟੇ ਜਿੱਡੀ, ਪੂਰੇ ਕੱਦ ਕੱਟੇ ਜਿੱਡਾ ਹੀ ਹੁੰਦਾ, ਪਰ ਉਮਰ ਚ ਗਿਆਰਾਂ ਮਹੀਨਿਆਂ ਦੀ ਸੀ ਉਹ।
ਹੂੰ ਕੱਟੇ ਦੀ ਕੱਟੇ ਦੀ ਉਮਰ ਤਿੰਨਾਂ ਮਹੀਨੇ।
ਤੇ ਇਹ ਹੁਣ ਸਮਝ ਲੈ ਯਾਰ ਬਣੀ ਆ ਤੇ ਕੀ ਦਾ ਨਾਂ ਰਹਿ ਗਈ ਤੇ ਗਾਂ ਨਿਰੇ ਪੈਸਿਆਂ ਦੀ ਆ ਕੱਟੀ, ਇਹਨੂੰ ਕੀ ਨਾਲੇ।
ਹੂੰ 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 ਅੱਛਾ, ਇੱਕ ਗੱਲ, ਸਿੰਗ ਸੁੰਗ ਝੋਟੀ ਦਾ ਬੜਾ ਕਮਾਲ ਆ ਹਨਾ।
ਹਾਂ, ਸਿੰਗ ਪਤਲੀ ਚਮੜੀ ਆ, ਵੇਲਾ ਦੁੱਧ ਵਾਲੀ ਆ ਸਾਰੀ ਯਾਰ ਜਿੰਨੀ ਵੀ ਕੀ ਕੱਟੀ ਆ।
ਹੂੰ ਤੇ ਉਹ ਬਲੂੰ ਬਾਰਾਂ ਹਜ਼ਾਰ ਦੀ ਹੈ, ਛੱਤੀ ਹਜ਼ਾਰ ਦੀ ਕਿ ਛਿਆਲੀ ਦੀ?
ਨਹੀਂ ਨਹੀਂ, ਇਹ ਛਿਆਲੀ ਹਜ਼ਾਰ ਦੀ, ਉਹ ਉਹਦਾ ਬਾਰਾਂ ਹਜ਼ਾਰ ਤੇ ਇਹ ਪੰਤਾਲੀ ਦੀ ਦੇਣੀ ਆ।
ਹਾਂ, ਪੰਤਾਲੀ ਦੀ ਦੇਣੀ। ਕੱਟੇ ਦਾ ਬਾਈ ਹਜ਼ਾਰ, ਕੱਟੇ ਦਾ ਕੀ ਆ?
ਤੇ ਕੱਟੇ ਦਾ ਬਾਈ ਹਜ਼ਾਰ ਰੁਪਈਆ ਮੰਗਿਆ, ਇੱਕੀ ਦਾ ਕਿਹਾ। ਬਾਕੀ ਉਹ ਤਾਂ ਆਪਾਂ ਰੱਖ ਲਾਂਗੇ ਘਰੇ, ਉਹ ਨਹੀਂ ਹੁਣ ਵੇਚਦੇ।
ਹਾਂ, ਤੇ ਉਹ ਲੱਖੋਂ ਬਾਹਰ ਦੇਣਾ ਹਨਾ। ਮੈਂ ਦੇ ਦੀ ਯਾਰ ਗੱਲ।
ਕਿਉਂਕਿ ਉਹਦੇ ਆਪਾਂ ਨੂੰ ਅਜੇ ਕਿਸੇ ਨੇ ਨਹੀਂ ਪੈਸੇ ਭਰਨੇ ਤੇ ਆਪਾਂ ਸਾਂਭ ਲਾਂਗੇ।
ਉਹ ਗੱਲ ਇਹ ਉਹ ਵੀ ਜਦੋਂ ਤੈਨੂੰ ਪੈਸੇ ਗਿਣਾ ਦੇ ਕਿਸੇ ਨੇ, ਗੱਲ ਕੋ ਹੋਣੀ, ਜਦੋਂ ਤੇਰੇ ਪੈਸੇ ਜੇਬ 'ਚ ਪੈ ਗਏ ਨਾ ਲੱਖ ਰੁਪਈਆ, ਤੂੰ ਤਾਂ ਗੁਆਂਢੀਆਂ ਦਾ ਵੀ ਖੋਲ ਕੇ ਫੜਾਏਗਾ ਉਹਨਾਂ ਨੂੰ।
ਉਹ ਨਹੀਂ ਉਂਝ ਗੱਲ ਕਰਦੇ ਜੇ ਕੋਈ ਨਹੀਂ ਆਪਾਂ ਯਾਰ ਤਾਂ ਹੀ ਆਖਿਆ ਨਾ ਵੀ ਨਾ ਵੇਚਾਂਗੇ ਆਪਾਂ, ਤਾਂ ਹੀ ਕਟਿੰਗ ਕਰਾਤੀ ਆ, ਨਹੀਂ ਤਾਂ ਆਪਾਂ ਕੱਟਾ ਵੇਚ ਦੇਣਾ ਸੀਗਾ।
ਆਹ ਤੇਰਾ ਇਰਾਦਾ ਹੈ ਫਿਰ ਮੇਲਾ ਮੂਲਾ ਵਿਖਾ ਲਾਂਗੇ ਹਨਾ। ਮੇਲੇ 'ਚ ਤਾਂ ਕੋਈ ਨੰਬਰ ਪੱਟ ਤੇ ਪਿਆ ਯਾਰ, ਕੋਈ ਨੰਬਰ ਪਾਵੇ।
ਵਿਖਾਵਾਂਗੇ ਫਿਰ ਮੇਲਾ, ਉਵੇਂ ਤਾਂ ਨਹੀਂ ਆਪਾਂ।
ਅੱਛਾ ਨੰਬਰ ਕਿੰਨਾ ਬਾਈ?
ਅਠੱਤਰ ਅੱਠ ਉਣਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਣਾਨਵੇਂ ਸੱਤਰ ਚਾਰ ਸੌ ਦਸ।
ਇੱਕ ਵਾਰੀ ਹੋਰ ਉਰੇ ਆ ਪੁੱਤ, ਉਰੇ ਆ, ਗੱਲ ਸੁਣ ਇੱਧਰ ਉੱਤੋਂ ਦੀ। ਇਹ ਕੱਟਾ ਵੇਚਦਾ ਤੇਰਾ? ਵੇਚ ਦਈਏ? ਮੰਨ ਗਿਆ?
ਇਹਦਾ ਰੂਪ ਪੈਂਦਾ ਹੁੰਦਾ, ਇਹ ਮੰਨਦਾ ਹੀ ਨਹੀਂ ਹੈ।
ਨਹੀਂ, ਅੱਜ ਤਾਂ ਮੰਨ ਗਿਆ।
ਮੰਨ ਗਿਆ?
ਅੱਜ ਮੰਨਿਆ। ਚੱਲ ਉਹ ਵੀ ਜੇ ਚੰਗੇ ਪੈਸੇ ਲੱਗੇ ਤੇ ਵੇਚਾਂਗੇ ਪੁੱਤ, ਉਵੇਂ ਨਹੀਂ ਵੇਚਦੇ ਹੋਰ ਦਾ।
ਹਾਂ ਕਰਦੇ ਨੂੰ ਕਿ ਹਾਂ ਪਾਪਾ ਵੇਚ ਐ ਵੀਡੀਓ 'ਚ ਕਹਿ ਦੇ ਕਿ ਪਾਪਾ, ਹਾਂ ਇਹਨੂੰ ਕਿ ਪਾਪਾ ਵੇਚ ਲਾ।
ਵੇਚ ਲਓ।
ਠੀਕ ਹੈ,
ਹਾਂ ਕਿ ਪੈਸੇ ਮੈਨੂੰ ਅੱਧੇ ਦੇ ਦੀ।
ਪੈਸੇ ਸਾਰੇ ਹੀ ਇਹਨੇ ਲੈਣੇ ਆ।
ਸਾਰੇ ਠੀਕ ਨੇ।
ਹਾਂ, ਕੱਟੀ ਦੇ ਸਾਂਭ ਗਿਆ ਬਾਈ ਪੈਂਤੀ ਹਜ਼ਾਰ, ਉਹ ਘਰੇ ਸਾਂਭੀ ਸੀ ਕੱਟੀ, ਤੇਰੇ ਸਾਹਮਣੇ ਤੂੰ ਵੇਖੀ ਸੀ, ਉਹ ਰੱਖ ਗਿਆ ਸਾਢੇ ਚੌਂਤੀ ਹਜ਼ਾਰ ਉਹਨਾਂ ਨੇ ਪਾਇਆ, ਪੰਜ ਸੌ ਮਾਨ ਨਾਲ ਛੋੜ ਕੀਤੀ ਆਪਾਂ ਤੇ ਉਹ ਸਾਂਭ ਗਿਆ ਇਹ ਕੱਟੀ।
ਅੱਛਾ ਰੱਖ ਗਿਆ। ਹੂੰ ਹਾਂ ਰੱਖ ਗਿਆ।
ਹਾਂ, ਰੱਖ ਗਿਆ ਰੱਖ ਗਿਆ ਇਹਨੇ ਆਪਦੇ ਗੱਲੇ 'ਚ ਪਾ ਲਿਆ ਪੈਂਤੀ ਦੇ ਪੈਂਤੀ ਸਾਰਾ।
ਬੜਾ ਭੈੜਾ ਰੱਖ ਗਿਆ। ਦਸ ਹਜ਼ਾਰ ਰੁਪਏ ਦੇ ਦੇ।
ਤੂੰ ਕਹਿ ਲੈ ਲਾ ਅੰਕਲ।
ਲੈ ਲਓ।
ਚੱਲ ਫਿਰ ਮੈਂ ਅਗਲਾ ਬੁਲਾਵਾ ਹੁਣ। ਸਤਿ ਸ੍ਰੀ ਅਕਾਲ ਬੁਲਾ ਦੇ ਸਾਰੇ ਨੂੰ।
ਸਤਿ ਸ੍ਰੀ
ਹਰਜੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ ਵੀ ਮਿੱਤਰੋ, ਜਿਉਂਦੇ ਰਹੋ।